ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਕਈ ਕਹਿੰਦੇ ਨੇ ਤੋਤਾ ਰਟਨ ਹੈ, ਤੋਤਾ ਰਟਨ, ਵਾਹਿਗੁਰੂ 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 ਬਾਰ ਬਾਰ ਕਰੀ ਚਲੋ, ਤੋਤਾ ਰਟਨ ਹੈ। ਉਸ ਵੇਲੇ ਡਾਕਟਰ ਭਾਈ ਵੀਰ ਸਿੰਘ ਦੀ ਐਡੀ ਵੱਡੀ ਕਮਾਈ ਸੀ, ਕਹਿਣ ਲੱਗੇ ਇਸ ਤਰ੍ਹਾਂ ਉਹੀ ਪੁੱਛੇਗਾ ਨਾ ਜਿਹਦੇ ਕੋਲ ਕੁਝ ਹੈ। ਜੇ ਕੋਈ ਡਾਕਟਰ ਕੋਲੇ ਦਵਾਈ ਲੈਣ ਵਾਸਤੇ ਗਿਆ ਤੇ ਡਾਕਟਰ ਨੂੰ ਪਤਾ ਹੈ ਵੀ ਹਾਂ ਇਲਾਜ ਕਿਵੇਂ ਹੋਣਾ ਹੈ, ਤੇ ਤਾਂ ਹੀ
ਹਾਂਜੀ।
ਕਈ ਵਾਰ ਸੋਸ਼ਲ ਮੀਡੀਆ ਤੇ ਆਪਾਂ ਵੇਖਦੇ ਆ ਨਾ, ਉੱਥੇ ਇੱਕ ਨਾਲ ਲਿਖਿਆ ਹੁੰਦਾ ਹੈ ਬਲਿਹਾਰੀ ਕੁਦਰਤ ਵਸਿਆ, ਬਲਿਹਾਰ ਜਾਈਏ ਤੇਰੀ ਕੁਦਰਤ ਤੋਂ। ਐਸੇ ਐਸੇ ਪੰਛੀ ਜਿਨ੍ਹਾਂ ਨੂੰ ਵੇਖ ਕੇ ਅਕਲ ਹੈਰਾਨ ਹੋ ਸ਼ੁਕਰ ਮਨਾ ਰੱਬ ਦਾ।
ਹਾਂਜੀ, ਵੱਡਿਆਂ ਨੂੰ ਪੈਰੀਂ ਪੈਣਾ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਟਰੱਕ ਭਰ ਕੇ ਪਿਆਰ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਇੱਥੇ ਗੁਰਦੁਆਰਾ ਸਾਹਿਬ ਕਰਹਾਲੀ ਸਾਹਿਬ ਵਿੱਚ, ਤੇ ਇਹ ਗੁਰੂ ਘਰ ਪਟਿਆਲਾ ਡਿਸਟ੍ਰਿਕਟ ਜੀ। ਇਹ ਗੁਰੂ ਘਰ ਪਟਿਆਲੇ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਹ ਆਪਣਾ ਇੱਥੇ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਗੁਰਦੁਆਰਾ ਕਰਹਾਲੀ ਸਾਹਿਬ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਉੱਤੇ ਇਹ ਗੁਰੂ ਘਰ ਬਣਿਆ ਹੋਇਆ ਜੀ ਤੇ ਪਟਿਆਲੇ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇੱਥੇ ਗੁਰੂ ਸਾਹਿਬ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਤਿਹੱਤਰ ਈਸਵੀ ਦੇ ਵਿੱਚ ਆਏ ਸੀਗੇ ਤੇ ਇਹ ਕਰਹਾਲੀ ਸਾਹਿਬ ਗੁਰੂ ਘਰ ਵਿੱਚ ਇੱਥੇ ਸਰਮੁਖ ਨਾਮ ਦਾ ਇੱਕ ਵਿਅਕਤੀ ਰਹਿੰਦਾ ਹੁੰਦਾ ਸੀਗਾ ਤੇ ਉਹ ਬਹੁਤ ਹੀ ਭਿਆਨਕ ਬਿਮਾਰੀ ਤੋਂ ਪੀੜਤ ਸੀਗਾ। ਇੱਥੋਂ ਤੱਕ ਕਿ ਪਿੰਡ ਵਾਲੇ ਵੀ ਉਸ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੰਦੇ ਸੀ ਤੇ ਉਹ ਪਿੰਡ ਤੋਂ ਦੂਰ ਇੱਥੇ ਜਿੱਥੇ ਹੁਣ ਗੁਰੂ ਘਰ ਕਰਹਾਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ ਜੀ, ਇੱਥੇ ਰਹਿੰਦਾ ਹੁੰਦਾ ਸੀਗਾ। ਉਸ ਟਾਈਮ ਇੱਥੇ ਜਿੱਥੇ ਗੁਰੂ ਘਰ ਬਣਿਆ ਹੋਇਆ ਜੀ, ਗੁਰੂ ਘਰ ਦੀ ਇਮਾਰਤ ਹੈ, ਇਸ ਜਗ੍ਹਾ ਦੇ ਉੱਤੇ ਉਸ ਵਿਅਕਤੀ ਦੀ ਝੌਂਪੜੀ ਹੁੰਦੀ ਸੀ, ਜਿਹੜੀ ਝੌਂਪੜੀ ਦੇ ਵਿੱਚ ਉਹ ਰਹਿੰਦਾ ਹੁੰਦਾ ਸੀਗਾ। ਤੇ ਇਸ ਗੁਰੂ ਘਰ ਦੇ ਅਗਲੇ ਪਾਸੇ ਇੱਕ ਸਰੋਵਰ ਸਾਹਿਬ ਬਣਿਆ ਹੋਇਆ ਜੀ ਤੇ ਉਹ ਸਰੋਵਰ ਸਾਹਿਬ ਉਸ ਟਾਈਮ ਛੱਪੜੀ ਹੁੰਦੀ ਸੀਗੀ, ਇੱਕ ਛੱਪੜ ਹੁੰਦਾ ਸੀਗਾ। ਤੇ ਉਹ ਆਪਣਾ ਸੁਰਮੁਖ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਉਹ ਗੁਰੂ ਨਾਨਕ ਦੇਵ ਜੀ ਦਾ ਪ੍ਰਸ਼ੰਸਕ ਸੀਗਾ ਤੇ ਉਹ ਗੁਰੂ ਨਾਨਕ ਦੇਵ ਜੀ ਦੀ ਭਗਤੀ ਬਹੁਤ ਜ਼ਿਆਦਾ ਤਪੱਸਿਆ ਕਰਿਆ ਕਰਦਾ ਸੀਗਾ ਤਾਂ ਕਿ ਉਸ ਦੀ ਬਿਮਾਰੀ ਠੀਕ ਹੋ ਸਕੇ। ਤੇ ਉਸ ਦੀ ਬਿਮਾਰੀ ਠੀਕ ਹੋ ਸਕੇ। ਅਮ ਤੇ ਹੁਣ ਗੁਰੂ ਸਾਹਿਬ ਹਰਗੋਬਿੰਦ ਸਾਹਿਬ ਜੀ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਇੱਥੇ ਇਸ ਧਰਤੀ ਦੇ ਉੱਤੇ ਆਏ ਜੀ, ਇਹ ਕਰਹਾਲੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ। ਹੁਣ ਹਰਗੋਬਿੰਦ ਸਾਹਿਬ ਤਾਂ ਅ, ਰੱਬ ਦਾ ਰੂਪ ਸੀਗੇ ਜੀ, ਤੇ ਉਹਨਾਂ ਉਹ ਜਾਣੀ ਜਾਣ ਸੀ, ਉਹਨਾਂ ਨੂੰ ਸਾਰਾ ਕੁਝ ਪਤਾ ਸੀਗਾ। ਤੇ ਉਹਨਾਂ ਨੇ ਆ ਕੇ ਜਦੋਂ ਇੱਥੇ ਉਸ ਅ, ਸਰਮੁਖ ਦੀ ਝੌਂਪੜੀ ਦੇ ਕੋਲ ਬਾਹਰ ਆ ਕੇ ਉਸ ਸਰਮੁਖ ਸਿੰਘ ਨੂੰ ਆਵਾਜ਼ ਲਗਾਈ ਤੇ ਉਸ ਨੂੰ ਬਾਹਰ ਆਉਣ ਲਈ ਕਿਹਾ। ਤੇ ਜਦੋਂ ਸਰਮੁਖ ਝੌਂਪੜੀ ਚੋਂ ਬਾਹਰ ਨਿਕਲ ਕੇ ਆ ਕੇ ਦੇਖਿਆ ਉਸਨੇ ਕਿ ਸਾਹਮਣੇ ਗੁਰੂ ਸਾਹਿਬ ਆਪਣੇ ਘੋੜਸਵਾਰਾਂ ਦੇ ਨਾਲ ਖੜੇ ਸੀਗੇ। ਤੇ ਉਹਨਾਂ ਨੇ ਫਿਰ ਉਹ ਸਰਮੁਖ ਸਾਹਿ- ਗੁ- ਆਪਣਾ ਗੁਰੂ ਸਾਹਿਬ ਨੇ ਸਰਮੁਖ ਦੇ ਨਾਲ ਗੱਲਬਾਤ ਕੀਤੀ ਤੇ ਉਸ ਵਿਅਕਤੀ ਨੂੰ ਉਹ ਉਸ ਛੱਪੜੀ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਕਿਹਾ। ਤੇ ਉਹ ਵਿਅਕਤੀ ਸਰਮੁਖ ਚਿੰਤਾ ਦੇ ਵਿੱਚ ਪੈ ਗਿਆ ਕਿ ਮੈਂ ਇਸ ਛੱਪੜ ਛੱਪੜੀ ਦੇ ਵਿੱਚ ਕਿੱਦਾਂ ਨਹਾ ਸਕਦਾ, ਤੇ ਜ- ਤੁਹਾਨੂੰ ਪਤਾ ਹੀ ਹੈ ਕਿ ਹੁਣ ਉਹਨਾਂ ਛੱਪੜਾਂ ਦਾ ਪਾਣੀ ਇੰਨਾ ਸਾਫ਼ ਨਹੀਂ ਹੁੰਦਾ ਜੀ। ਤੇ ਉਸਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਬਿਮਾਰੀ ਤੋਂ ਪੀੜਤ ਹਾਂ ਕਿ ਇਹ ਮੈਂ ਇਸ ਛੱਪੜੀ ਦੇ ਵਿੱਚ ਕਿੱਦਾਂ ਨਹਾ ਸਕਦਾ। ਤਾਂ ਫਿਰ ਉੱਥੇ ਇੱਕ ਘੋੜਸਵਾਰ ਨੇ ਉਸ ਨੂੰ ਗੁਰੂ ਸਾਹਿਬ ਦੀ ਆਗਿਆ ਦਾ ਪਾਲਣ ਕਰਨ ਲਈ ਕਿਹਾ ਤੇ ਅਹ ਉਸਨੇ ਫਿਰ ਗੁਰੂ ਸਾਹਿਬ ਦੀ ਆਗਿਆ ਦਾ ਪਾਲਣ ਕਰਦੇ ਹੋਏ ਉਸ ਛੱਪੜੀ ਦੇ ਵਿੱਚ ਜਦੋਂ ਇਸ਼ਨਾਨ ਕੀਤਾ, ਜਦੋਂ ਉਹ ਇਸ਼ਨਾਨ ਕਰਕੇ ਬਾਹਰ ਆਇਆ ਜੀ, ਤਾਂ ਉਸ ਦੀ ਜਿਹੜੀ ਬਿਮਾਰੀ ਹੈਗੀ ਸੀ ਉਹ ਬਿਲਕੁਲ ਠੀਕ ਹੋ ਚੁੱਕੀ ਸੀ। ਉਹਦੀ ਕੋੜ੍ਹ ਦੀ ਬਿਮਾਰੀ, ਜਦੋਂ ਉਸਨੇ ਦੇਖਿਆ ਕਿ ਉਹ ਇੱਕ ਆਮ ਇਨਸਾਨ ਦੀ ਤਰ੍ਹਾਂ ਦਿਖ ਰਿਹਾ, ਉਹਦੀ ਸਾਰੀ ਬਿਮਾਰੀ ਠੀਕ ਹੋ ਚੁੱਕੀ ਹੈ, ਉਹਦਾ ਸਰੀਰ ਬਿਲਕੁਲ ਹੋ ਠੀਕ ਹੋ ਚੁੱਕਿਆ, ਤਾਂ ਉਹ ਆ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਡਿੱਗ ਪਿਆ। ਤੇ ਉਸਨੇ ਫਿਰ ਜਾ ਕੇ ਉੱਥੇ ਆਪਣਾ, ਉਸਨੇ ਪਹਿਲਾਂ ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਸੀਗਾ ਜੀ ਇਹ ਸਰਮੁਖ ਸਿੰਘ, ਤੇ ਉਸਨੇ ਫਿਰ ਸਿੱਖ ਧਰਮ ਅਪਣਾ ਲਿਆ ਸੀਗਾ। ਤੇ ਉਹ ਉਸਨੇ ਜਦੋਂ ਠੀਕ ਹੋਇਆ ਜੀ, ਜਾ ਕੇ ਉਹ ਪਿੰਡ ਦੇ ਵਿੱਚ ਜਾ ਕੇ ਉਸਨੇ ਸਾਰਿਆਂ ਨੂੰ ਦੱਸਿਆ, ਅਹ ਪਿੰਡ ਵਾਸੀਆਂ ਨੂੰ, ਕਿ ਆਪਣੇ ਇੱਥੇ ਪਿੰਡ ਦੇ ਵਿੱਚ ਗੁਰੂ ਸਾਹਿਬ ਆਏ ਹੋਏ ਨੇ। ਇਹ ਤੇ ਜਦੋਂ ਪਿੰਡ ਵਾਲਿਆਂ ਨੇ ਉਸ ਵਿਅਕਤੀ ਨੂੰ ਦੇਖਿਆ ਸਰਮੁਖ ਸਿੰਘ ਨੂੰ, ਤਾਂ ਉਹ ਵੀ ਹੈਰਾਨ ਹੋ ਗਏ, ਚਿੰਤਾ ਦੇ ਵਿੱਚ ਪੈ ਗਏ ਇਹ ਕਿ ਇਸ ਦੀ ਤਾਂ ਬਿਮਾਰੀ ਬਿਲਕੁਲ ਹੀ ਠੀਕ ਹੋ ਚੁੱਕੀ ਹੈ ਜੀ, ਇਹ ਤਾਂ ਇੱਕ ਆਮ ਵਿਅਕਤੀ ਦੀ ਤਰ੍ਹਾਂ ਨਜ਼ਰ ਆ ਰਿਹਾ। ਅਹ ਤਾਂ ਉਹ ਸਾਰੇ ਵਿਅਕਤੀਆਂ ਨੇ ਉਸ ਦੀ ਗੱਲ ਮੰਨ ਕੇ ਇੱਥੇ ਆਏ ਜਿੱਥੇ ਗੁਰੂ ਸਾਹਿਬ ਰੁਕੇ ਹੋਏ ਸੀਗੇ, ਇਹ ਗੁਰਦੁਆਰਾ ਕਰਹਾਲੀ ਸਾਹਿਬ ਵਿੱਚ ਜੀ। ਤੇ ਇੱਥੇ ਆ ਕੇ ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਆਪਣੇ ਘੋੜਸਵਾਰਾਂ ਦੇ ਨਾਲ ਬੈਠੇ ਸੀਗੇ। ਇਹ ਤੇ ਚਾਲੀ ਦਿਨ ਇੱਥੇ ਗੁਰੂ ਸਾਹਿਬ ਰੁਕੇ ਸੀਗੇ ਜੀ ਕਰਹਾਲੀ ਸਾਹਿਬ। ਤੇ ਜਦੋਂ ਉਹਨਾਂ ਨੇ ਫਿਰ ਸਾਰਿਆਂ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜੀ, ਇਹ ਤੇ ਗੁਰੂ ਸਾਹਿਬ ਨੇ ਫਿਰ ਉਸ ਟਾਈਮ ਉਹਨਾਂ ਨੂੰ ਇੱਥੇ ਪਿੰਡ ਵਾਸੀਆਂ ਨੂੰ ਇਹਨਾਂ ਨੂੰ ਬਚਨ ਦਿੱਤੇ ਸੀਗੇ ਕਿ ਜਿਹੜਾ ਵੀ ਕੋਈ ਵਿਅਕਤੀ ਇੱਥੇ ਆ ਕੇ ਇਸ ਛੱਪੜ ਦੇ ਵਿੱਚ ਇਸ਼ਨਾਨ ਕਰੂਗਾ, ਜਿੱਥੇ ਉਹ ਸਰਮੁਖ ਸਿੰਘ ਨੇ ਇਸ਼ਨਾਨ ਕੀਤਾ ਸੀਗਾ, ਕਿ ਉਸ ਦੀਆਂ ਕਈ ਪ੍ਰਕਾਰ ਦੀਆਂ ਅਨੇਕ ਬਿਮਾਰੀਆਂ ਦਾ ਇਲਾਜ ਹੋਊਗਾ ਜੀ, ਉਹ ਬਿਮਾਰੀਆਂ ਠੀਕ ਹੋਣਗੀਆਂ। ਕੋਈ ਵੀ ਵੱਡੀ ਤੋਂ ਵੱਡੀ ਕੋੜ੍ਹ ਦੀ ਬਿਮਾਰੀ ਹੋਵੇ ਚਾਹੇ, ਜਿਹੜਾ ਵੀ ਉਹ ਇਸ ਛੱਪੜੀ ਦੇ ਵਿੱਚ ਨਹਾਊਗਾ ਉਸ ਵਿਅਕਤੀ ਦੀਆਂ ਬਿਮਾਰੀਆਂ ਠੀਕ ਹੋਣਗੀਆਂ। ਅਮ ਤੇ ਪੰਜ ਐਤਵਾਰ ਨਹਾਉਣੇ ਪੈਣਗੇ ਜੀ ਉਸ ਵਿਅਕਤੀ ਨੂੰ ਇਸ ਛੱਪੜੀ ਦੇ ਵਿੱਚ, ਜਾਂ ਪੰਜ ਪੰਚਮੀ ਹੈ ਜੀ।
ਤਾਂ ਫਿਰ ਗੁਰੂ ਸਾਹਿਬ ਨੇ ਬਚਨ ਦਿੱਤੇ ਸੀਗੇ ਉਹਨਾਂ ਪਿੰਡ ਵਾਸੀਆਂ ਨੂੰ ਤੇ ਕਿਹਾ ਸੀਗਾ ਕਿ ਕਿ ਇਹ ਬਹੁਤ ਹੀ ਪ੍ਰਚਲਿਤ ਸਥਾਨ ਬਣੂਗਾ, ਧਾਰਮਿਕ ਸਥਾਨ ਬਣੂਗਾ ਜੀ, ਤੇ ਉਹ ਅੱਜ ਹੈ ਵੀ ਹੈ ਜੀ। ਹੁਣ ਤੁਸੀਂ ਦੇਖਦੇ ਹੀ ਹੋਵੋਗੇ, ਤੁਸੀਂ ਇੱਥੇ ਐਤਵਾਰ ਨੂੰ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਮਿਲਦੀ ਹੈਗੀ ਜੀ ਇਸ ਗੁਰੂ ਘਰ ਦੇ ਵਿੱਚ। ਦੇਖ ਲਓ, ਅਸੀਂ ਅੱਜ ਇੱਥੇ ਸੋਮਵਾਰ ਨੂੰ ਆਏ ਹਾਂ ਜੀ, ਫਿਰ ਵੀ ਸੰਗਤ ਆਈ ਹੋ ਜਾਂਦੀ ਹੈ ਜੀ। ਦੇਖ ਲਓ ਪਿੱਛੇ ਨੂੰ, ਐਤਵਾਰ ਨੂੰ ਤਾਂ ਜੀ ਇੱਥੇ ਬਿਲਕੁਲ ਵੀ ਪਾਰਕਿੰਗ ਦੇ ਵਿੱਚ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਮਿਲਦੀ, ਰੋਡਾਂ ਤੇ ਗੱਡੀ ਖੜਾਉਣੀ ਪੈਂਦੀ ਹੈ ਜੀ ਗੁਰੂ ਘਰ ਦੇ ਬਾਹਰ ਜਾ ਕੇ। ਠੀਕ ਹੈ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਫਿਰ ਇੱਥੇ ਇਹ ਆਪਣਾ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਇਸ ਸਥਾਨ ਦੇ ਉੱਤੇ ਰੁਕੇ ਗਏ ਸੀਗੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਵੱਲ ਨੂੰ ਜਾ ਰਹੇ ਸੀ। ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਪਟਿਆਲਾ ਵਿੱਚ ਹੋ ਕੇ ਗੁਰਦੁਆਰਾ ਮੋਤੀ ਬਾਗ ਹੈ ਜੀ, ਗੁਰੂ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਿਕ ਗੁਰੂ ਘਰ ਬਣਿਆ ਹੋਇਆ ਜੀ ਉੱਥੇ ਵੀ। ਉੱਥੇ ਪਟਿਆਲੇ ਤੋਂ ਹੁੰਦੇ ਹੋਏ ਗੁਰੂ ਸਾਹਿਬ ਇੱਥੇ ਕਰਹਾਲੀ ਸਾਹਿਬ ਆਏ ਸੀ ਤੇ ਇੱਥੋਂ ਅੱਗੇ ਹੁੰਦੇ ਹੋਏ ਚੀਕੇ ਵੱਲ ਨੂੰ, ਹਰਿਆਣੇ ਵੱਲ ਨੂੰ ਹੁੰਦੇ ਹੋਏ ਅੱਗੇ ਦਿੱਲੀ ਵੱਲ ਚਲੇ ਗਏ ਸੀਗੇ ਜੀ। ਇਹ ਸੀਗਾ ਜੀ ਇੱਥੋਂ ਦਾ ਇਤਿਹਾਸ। ਤੇ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਗੁਰਦੁਆਰਾ ਕਰਹਾਲੀ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਸੱਜਣਾ ਮਿੱਤਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ, ਤਾਂ ਕਿ ਆਪਾਂ ਨੂੰ ਹੋਰ ਵੱਧ ਤੋਂ ਵੱਧ ਪਿਆਰ ਮਿਲ ਸਕੇ। ਤੇ ਜਿਹੜੇ ਅੱਜ ਆਪਣੇ ਸਰੋਤੇ ਨਵੇਂ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਪੰਜਾਬ ਲਵਰ ਪੀਵੀ ਗਿਆਰਾਂ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਇਹ ਸੀਗੀ ਜੀ ਅੱਜ ਦੀ ਇੱਥੇ ਇਤਿਹਾਸਿਕ ਗੁਰੂ ਘਰ ਦੀ ਕਰਹਾਲੀ ਸਾਹਿਬ, ਡਿਸਟ੍ਰਿਕਟ ਪਟਿਆਲਾ ਜੀ। ਜ਼ਰੂਰ ਆਈਓ, ਦਰਸ਼ਨ ਕਰਿਓ ਜੀ ਇੱਥੇ ਆ ਕੇ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।